ਸੋਸ਼ਲ ਮੀਡੀਆ ਤੇ ਵਾਇਰਲ ਕੁੜੀ Neha, ਜਿਸ ਦਾ ਕਿ ਬੇਰਹਿਮ ਦਿਲੀ ਦੇ ਨਾਲ ਕਤਲ ਕਰ ਦਿੱਤਾ ਗਿਆ ਉਹਨਾਂ ਦੇ ਸਹੁਰੇ ਪਰਿਵਾਰ ਵੱਲੋਂ, ਉਸ ਦੇ ਬਾਰੇ ਵੱਡੀਆਂ ਅਪਡੇਟਾਂ ਨਿਕਲ ਕੇ ਬਾਹਰ ਆਈਆਂ ਨੇ।
ਉਸਦੇ
ਭਰਾ ਨੇ ਦੱਸਿਆ ਕਿ ਮੇਰੀ ਭੈਣ ਅੰਮ੍ਰਿਤਧਾਰੀ ਸੀ, ਫੇਰ ਵੀ ਉਸ ਤੋਂ ਮੀਟ ਦੇ ਤੜਕੇ ਲਵਾਏ ਜਾਂਦੇ ਸੀ, ਉਸ ਦੇ ਨੱਕ ਦੇ ਵਿੱਚ ਕੋਕਾ ਉਸ ਦੇ ਚਾਹੁਣ ਤੋਂ ਬਿਨਾਂ ਪਾਇਆ ਗਿਆ।
ਕੁੜੀ ਦੇ ਪਿਤਾ ਨੇ
ਦੱਸਿਆ ਕਿ ਮੇਰੀ ਕੁੜੀ ਨੂੰ ਡੇਢ ਲੀਟਰ ਜ਼ਹਿਰ ਦਾ ਦਿੱਤਾ ਗਿਆ ਸੀ, ਉਸ ਤੋਂ ਬਾਅਦ ਵੀ ਛੱਤੀ ਤੋਂ ਅਠਤਾਲੀ ਘੰਟੇ ਬਾਅਦ ਸਾਨੂੰ ਉਹਨਾਂ ਨੇ ਫੋਨ ਕਰਕੇ ਦੱਸਿਆ ਕਿ ਕੁੜੀ ਦੀ ਹਾਲਤ ਬਹੁਤ ਜ਼ਿਆਦਾ ਗੰਭੀਰ ਆ, ਇਸ ਨੂੰ ਇੱਥੋਂ ਆ ਕੇ ਲੈ ਜਾਵੋ।
ਤੁਹਾਡੀ ਇਹ ਵੀ ਦੱਸੋ
ਦੱਸਿਆ ਜਾ ਰਿਹਾ ਕਿ ਕੁੜੀ ਦੇ ਸਹੁਰੇ ਪਰਿਵਾਰ ਦੇ ਵਿੱਚੋਂ ਸਾਰਿਆਂ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ ਹੈ।
ਮੁੰਡੇ
ਮੁੰਡੇ ਦੀਆਂ ਜੋ ਦੋ ਭੈਣਾਂ ਹਨ, ਜਿਨ੍ਹਾਂ ਦਾ ਮੌਤ ਦੇ ਵਿੱਚ ਬਹੁਤ ਜ਼ਿਆਦਾ ਹੱਥ ਹੈ, ਉਹਨਾਂ ਨੂੰ ਹਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਗਿਆ ਕਿਉਂਕਿ ਉਹ ਹਾਲੇ ਤੱਕ ਫਰਾਰ ਹਨ। ਪਰ ਲੋਕਾਂ ਦੀ ਪ੍ਰਸ਼ਾਸਨ ਅੱਗੇ ਮੰਗ ਆ, ਧਰਨੇ ਦਿੱਤੇ ਜਾ ਰਹੇ ਹਨ, ਸਾਰਿਆਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕਰੋ।
ਇਹਨਾਂ ਸਾਰੇ।
ਬਾਕੀ ਜੋ ਵੀ ਅਪਡੇਟ ਅੱਗੇ ਦੀ ਜਾਣਨਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਵੀਡੀਓ ਜੇ ਚੰਗੀ ਲੱਗੀ, ਜਾਣਕਾਰੀ।